ਇਹ ਹੁਣ ਜਿਹੜਾ Punjab ਹੋ ਗਿਆ ਜਾਂ ਇੰਡੀਆ ਹੋ ਗਿਆ, ਇੱਥੇ ਬਾਰਗੇਨਿੰਗ ਦੀ ਹਰ ਬੰਦੇ ਨੂੰ ਆਦਤ ਪਈ ਹੈ ਜੀ।
ਆਦਤ ਪਈ, ਸਹੀ ਗੱਲ, ਮਜ਼ਾ ਨਹੀਂ ਆਉਂਦਾ ਨਾ, ਮਜ਼ਾ ਨਹੀਂ ਆਉਂਦਾ ਵੀ ਘਟਾਏ ਤਾਂ ਹੈ ਹੀ ਨਹੀਂ ਕੁਛ।
ਜੇ ਤੁਸੀਂ ਜਾਇਜ਼ ਰੇਟ ਵੀ ਮਜ਼ਾ ਨਹੀਂ ਆਉਂਦਾ ਉੱਦਾਂ। ਹਾਂ, ਬਿਲਕੁਲ।
ਠੀਕ ਹੈ, ਠੀਕ ਹੈ।
ਦੱਸੋ।
ਅੱਛਾ, ਇੱਕ ਤੇ ਜੀ ਇਹਦੀ ਟੋਟਲ, ਸਭ ਤੋਂ ਪਹਿਲਾਂ ਤੇ ਸੁਣੋ, ਤੁਸੀਂ ਬਹੁਤ ਵਧੀਆ ਵੀਡੀਓ ਬਣਾਈ ਹੈ, ਜਿਸ ਤਰ੍ਹਾਂ ਇੱਕ ਪਰਫੈਕਟ ਵੀਡੀਓ ਹੁੰਦੀ ਨਾ, ਇੱਕ ਤੇ ਤੁਸੀਂ ਫੋਨ ਜਿਹੜਾ ਟੇਢੇ ਰੁੱਖ ਫੜਿਆ ਹੈ, ਦੂਸਰਾ ਹੌਲੀ ਹੌਲੀ ਕਦਮਾਂ ਨਾਲ ਚੱਲੇ ਜੇ, ਲਗਭਗ ਸਾਰੇ ਹੀ ਤੁਸੀਂ ਕਮਰੇ ਕਵਰ ਕੀਤੇ ਆ। ਤੇ ਇੱਕ ਚੀਜ਼ ਆ, ਬਸ ਫੋਟੋਆਂ ਰਹਿ ਗਈਆਂ ਨੇ, ਮੱਥੇ ਦੀਆਂ ਫੋਟੋਆਂ ਜਿਹੜੀਆਂ ਨੇ, 5-7 ਫੋਟੋਆਂ ਤੁਸੀਂ ਭੇਜ ਦੇਣੀਆਂ ਨੇ ਨਾਲ, ਉਹ ਭਾਵੇਂ ਸਵੇਰੇ ਭੇਜ ਦਿਓ, ਠੀਕ ਹੈ, ਤੇ ਦਿਨ ਦੇ ਚਾਨਣ 'ਚ ਖਿੱਚ ਕੇ ਫੋਟੋਆਂ ਭੇਜਣੀਆਂ।
ਠੀਕ ਹੈ ਜੀ। ਠੀਕ ਹੈ ਜੀ।
ਥੋੜ੍ਹੀ ਜਿਹੀ 10 ਕਦਮ ਦੂਰ ਜਾ ਕੇ ਖਿੱਚਿਓ, ਫਿਰ ਥੋੜ੍ਹੀ 10 ਕਦਮ ਹੋਰ ਦੂਰ ਜਾ ਕੇ ਖਿੱਚਿਓ, ਫਿਰ 10 ਕਦਮ ਹੋਰ ਦੂਰ ਜਾ ਕੇ ਖਿੱਚਿਓ, ਠੀਕ ਹੈ। ਇੱਕੋ ਜਗ੍ਹਾ 'ਤੇ ਖਲੋ ਕੇ ਨਹੀਂ ਖਿੱਚਣੀਆਂ ਫੋਟੋਆਂ। 5-7 ਫੋਟੋਆਂ ਦਾ ਮਤਲਬ ਥੋੜ੍ਹੇ ਡਿਫਰੈਂਟ ਐਂਗਲਸ ਤੋਂ ਹੋ ਜਾਣਗੇ।
ਹਾਂਜੀ।
ਪਿਆਰੇ ਦਰਸ਼ਕੋ, ਚੈਨਲ LeLe DeDe ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਪ੍ਰਾਪਰਟੀ ਤੁਹਾਡੇ ਅੱਗੇ ਪੇਸ਼ ਹੈ ਜੀ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਜੀ।
ਹਾਂਜੀ, ਤੇ ਇਹ ਸਰ ਜਗ੍ਹਾ ਕਿੰਨੀ ਟੋਟਲ ਇਹ ਪਲਾਟ ਦੀ ਤੁਹਾਡੇ?
ਇਹ 30 ਫੁੱਟ 2 ਇੰਚੀ ਫਰੰਟ ਆ ਜੀ, 75 ਫੁੱਟ ਲੰਮਾ ਪਲਾਟ।
30-75 ਦਾ ਪਲਾਟ ਹੈ, 250 ਗਜ ਹੋ ਗਿਆ ਜੀ।
ਇੰਨਾ ਕੁ ਹੋਣਾ ਗਜ ਵਿੱਚ ਤਾਂ ਸਾਨੂੰ ਹੁਣ ਜ਼ਿਆਦਾ ਪਤਾ ਨਹੀਂ, ਗਜ ਇੰਨਾ ਮਰਲੇ ਹੀ ਨਹੀਂ ਹੈ।
ਅੱਛਾ, ਤੇ ਇਹ ਕਦੋਂ ਦਾ ਬਣਿਆ ਹੋਇਆ ਭਾਜੀ?
ਹਾਂ, ਇਹ 2011-12 ਦੇ ਆਸ-ਪਾਸ ਦਾ ਜੀ।
ਓਕੇ, ਠੀਕ ਹੈ। ਤੇ ਆਪ ਬਣਾਇਆ ਜੀ ਇਹ ਸਾਰਾ?
ਹਾਂਜੀ ਹਾਂਜੀ।
ਠੀਕ ਹੈ। ਤੇ ਆਪਣਾ ਇਹਦੇ 'ਚ ਕੀ ਕੀ ਬਣਿਆ ਥੋੜ੍ਹਾ ਜਿਹਾ ਉਹ ਦੱਸ ਦਿਓ।
ਇਹਦੇ ਵਿੱਚ ਦੋ ਬੈੱਡਰੂਮ, ਦੋ ਵਾਸ਼ਰੂਮ ਹੈ ਜੀ ਅੰਦਰ, ਥੱਲੇ ਲੌਬੀ ਹੋ ਗਈ, ਕਿਚਨ ਹੋ ਗਈ।
ਹੂੰ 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 ਹੂੰ
ਇੱਕ ਵਾਸ਼ਰੂਮ ਬਾਹਰ ਆ ਵਿਹੜੇ 'ਚ ਛੋਟਾ ਜਿਹਾ, ਤੇ ਨਾਲ ਇੱਕ ਵਾਸ਼ਿੰਗ ਏਰੀਆ ਵਾਸ਼ਿੰਗ ਮਸ਼ੀਨ ਲਈ ਵੱਖਰਾ ਵਾ।
ਓਕੇ, ਅੱਛਾ, ਠੀਕ ਹੈ।
ਹਾਂਜੀ, ਉੱਪਰ।
ਉਹ ਕਿਸੇ ਆਏ ਗਏ ਲਈ ਹੋ ਗਿਆ ਨਾ।
ਉਹ ਵਿਹੜੇ ਦੇ ਵਿੱਚ ਹੀ ਆ ਵਾਸ਼ਰੂਮ, ਕੋਈ ਬਾਹਰੋਂ ਬਾਹਰ ਆਇਆ ਚਲੋ ਉੱਧਰ ਚਲ ਗਿਆ, ਤੇ ਇੱਕ ਵਾਸ਼ਿੰਗ ਏਰੀਆ ਬਣਾਇਆ ਹੋਇਆ ਵਾਸ਼ਿੰਗ ਮਸ਼ੀਨ ਦੇ।
ਹਾਂ, ਚਲੋ, ਹਾਂ, ਉਹ ਅੱਛੀ ਗੱਲ ਹੈ। ਹਾਂਜੀ ਹਾਂਜੀ, ਠੀਕ ਹੈ। ਅੱਛਾ, ਹੋਰ?
ਉੱਪਰ ਦੋ ਬੈੱਡਰੂਮ ਹੈ ਜੀ, ਇੱਕ ਮਾਸਟਰ ਬੈੱਡਰੂਮ ਹੈ ਉੱਪਰ ਵੱਡਾ ਵਾ, ਉਹਦੇ ਨਾਲ ਬਾਥਰੂਮ ਅਟੈਚ ਹੈ, ਇੱਕ ਛੋਟਾ ਬੈੱਡਰੂਮ ਵੱਖਰਾ ਵਾ।
ਅੱਛਾ, ਤੇ ਪੌੜੀਆਂ ਤੁਹਾਡੇ ਅੰਦਰੋਂ ਦੀ ਨੇ ਭਲਾ?
ਅੰਦਰੋਂ ਦੀ ਪੌੜੀਆਂ, ਹਾਂਜੀ।
ਓਕੇ, ਕੋਈ ਬਾਹਰੋਂ ਦੀ ਪੌੜੀਆਂ ਬਣਾਉਣ ਦੀ ਜਗ੍ਹਾ ਜਾਂ ਕੁਛ ਹੈਗੀ ਪ੍ਰੋਵੀਜ਼ਨ, ਮਤਲਬ ਵੀ ਕੱਲ੍ਹ ਨੂੰ, ਕਿਉਂਕਿ
ਬਾਹਰੋਂ ਵੀ ਪੌੜੀਆਂ
ਕਿਲਨ ਦੀ ਜਗ੍ਹਾ ਹੀ ਹੁੰਦੀ ਥੋੜ੍ਹੀ ਜਿਹੀ, ਜਾਂ ਕੋਈ ਬੰਦਾ ਉਹਦੀ ਲੋਹੇ ਦੀ ਬਣਾ ਕੇ, ਅੱਜ ਕੱਲ੍ਹ ਸਪਾਇਰਲ ਜਿਹੜੀ ਹੁੰਦੀ ਹੈ, ਘੁੰਮਣੀ ਘੁਮਾਵਦਾਰ ਪੌੜੀ ਜਿਹੜੀ, ਉਹ ਬਣਾ ਕੇ ਲਾ ਲੈਂਦੇ ਆ।
ਉੱਦਾਂ ਦਾ ਸਿਸਟਮ ਤਾਂ ਕੋਈ ਬਣਾਉਣਾ ਹੀ ਪਊਗਾ ਜੀ, ਕੋਈ ਹੈ ਤਾਂ ਹੈ ਨਹੀਂ ਪ੍ਰੋਵੀਜ਼ਨ ਤਾਂ ਕੋਈ ਨਹੀਂ।
ਹਾਂ, ਓਕੇ, ਚਲੋ ਠੀਕ ਹੈ।
ਹਾਂਜੀ।
ਉਹ ਤਾਂ ਚਲੋ ਮਿਸਤਰੀ ਵੇਖ ਕੇ ਦੱਸ ਦੇਗਾ ਜਾਂ ਜਿਹਦੀ ਰਿਕੁਆਇਰਮੈਂਟ ਹੋਗੀ ਉਹ ਕਰ ਲਏਗਾ। ਅੱਛਾ, ਇਹ ਆਪਣਾ ਜਗ੍ਹਾ ਕਿਹੜੀ ਜੀ, ਉਹ ਦੱਸ ਦਿਓ ਥੋੜ੍ਹਾ।
ਜਗ੍ਹਾ ਕਿਹੜੀ ਜੀ, ਕਿੱਦਾਂ?
ਮਤਲਬ ਕਿਹੜੀ ਜਗ੍ਹਾ ਤੋਂ ਕਿ ਇਹ ਕੋਠੀ ਤੁਹਾਡੀ ਕਿਸ ਜਗ੍ਹਾ 'ਤੇ, ਕਿਹੜੇ ਸ਼ਹਿਰ 'ਚ ਹੈ?
ਇਹ ਫਗਵਾੜੇ ਆ ਜੀ, ਗਰੀਨ ਪਲਾਹੀ ਰੋਡ 'ਤੇ ਗਰੀਨ ਐਵਨਿਊ ਕਲੋਨੀ ਹੈ ਜੀ, ਉਹਦੇ ਵਿੱਚ।
ਓਕੇ, ਫਗਵਾੜੇ ਪਲਾਹੀ, ਪਲਾਹੀ ਪਿੰਡ ਹੈ, ਪਲਾਹੀ ਰੋਡ।
ਪਲਾਹੀ ਰੋਡ ਜੀ।
ਪਲਾਹੀ ਰੋਡ ਤੇ ਗ੍ਰੀਨ ਕੀ ਹੈਗਾ?
Green avenue.
Green avenue, ਠੀਕ ਹੈ। ਤੇ ਇਹ ਆਪਣਾ ਤੁਸੀਂ ਸਰ ਇਹਨੂੰ ਵੇਚ ਕਿਉਂ ਰਹੇ ਜੇ?
ਸਾਡੇ ਕੋਲ ਹੋਰ ਹੈ ਜੀ ਇੱਕ ਬਣੀ ਹੋਈ ਲਾਗੇ ਇੱਥੇ, ਉੱਧਰ ਸ਼ਿਫਟ ਹੋਣ ਦਾ ਪਲਾਨ ਹੈ। ਉਹ ਵੀ ਵੇਚਦੇ ਆ ਵੈਸੇ ਤਾਂ ਉੱਧਰ ਵਾਲੀ ਵੀ, ਜਿਹੜੀ ਦੋਵਾਂ 'ਚ ਪਹਿਲਾਂ ਵਿਕ ਗਈ ਚਲੋ। ਦੋ।
ਓਕੇ, ਤੁਸੀਂ ਇਹਦਾ ਮਤਲਬ ਇਹ ਸੇਲ ਪਰਚੇਜ਼ ਦਾ ਕੰਮ ਕਰਦੇ ਜੇ ਤੁਸੀਂ?
ਨਹੀਂ, ਸਾਡਾ ਵੈਸੇ ਕੰਸਟਰਕਸ਼ਨ ਦਾ ਕੰਮ ਹੈ ਜੀ।
ਓਕੇ, ਬਣਾ ਕੇ ਵੇਚਦੇ ਜੇ?
ਹਾਂਜੀ। ਉਹ ਵੈਸੇ ਤਾਂ ਬਾਹਰਲਾ ਹੀ ਕੰਮ ਕਰੀਦਾ, ਉੱਦਾਂ ਬਣਾ ਕੇ ਤਾਂ ਨਹੀਂ ਕਦੀ ਵੇਚੀ ਵੂਚੀ।
ਹਾਂ ਹਾਂ
ਉੱਦਾਂ ਇੱਥੇ ਰਹਿੰਦੇ ਹਾਂ, ਜਿਹੜੀ ਆਹ ਵਾ ਜਿੱਥੇ ਤੁਹਾਨੂੰ ਫੋਟੋ ਭੇਜੀ, ਇਹ 'ਚ ਰਹਿੰਦੇ ਹਾਂ ਅਸੀਂ।
ਹਾਂਜੀ।
ਉੱਦਾਂ ਇੱਕ ਲਾਗੇ ਹੋਰ ਬਣਾਈ ਹੋਈ ਆ।
ਹੂੰ ਹੂੰ
ਪਲਾਨ ਹੈ ਕਿ ਚਲੋ ਦੋਵਾਂ 'ਚੋਂ ਇੱਕ ਵਿਕ ਜੂਗੀ, ਦੋਵੇਂ ਵੇਚਣੀਆਂ ਲਾਈਆਂ ਹੋਈਆਂ, ਇੱਕ ਵੇਚਣੀ ਆ ਦੋਵਾਂ 'ਚੋਂ।
ਓਕੇ ਓਕੇ ਓਕੇ, ਉਹ ਪਹਿਲਾਂ ਵੀ ਹੋਰ ਵੇਚੀਆਂ ਹੋਣੀਆਂ ਬਣਾ ਕੇ ਤੁਸੀਂ?
ਨਹੀਂ ਨਹੀਂ, ਹੋਰ ਨਹੀਂ ਕਦੀ ਵੇਚੀ ਦੀ ਬਣਾ ਕੇ। ਸਾਡਾ ਉੱਦਾਂ ਕੰਸਟਰਕਸ਼ਨ ਦਾ ਕੰਮ ਹੈ, ਉੱਦਾਂ ਕਿਸੇ ਨੇ ਕੋਠੀ ਬਣਵਾਉਣੀ ਹੋਵੇ, ਕੋਈ ਬਿਲਡਿੰਗ ਬਣਾਉਣੀ ਕੋਈ, ਉਹ ਉੱਦਾਂ ਕਰੀਦਾ।
ਓਕੇ, ਇਹਦੇ 'ਚ ਜਿਹੜੀ ਤੁਸੀਂ ਵੇਚਦੇ ਪਏ, ਇਹਦੇ 'ਚ ਰਿਹਾਇਸ਼ ਕਿੰਨੀ ਦੇਰ ਤੋਂ ਜੇ?
ਇਹ 'ਚੋਂ ਸਾਡੀ ਸ਼ੁਰੂ ਤੋਂ ਇੱਥੇ ਹੀ ਰਿਹਾਇਸ਼ ਹੈ ਜੀ, 2000 ਦੀ ਬਣਾਈ ਹੈ, 11-12 ਦੀ ਇੱਥੇ ਹੀ ਹੈ ਰਿਹਾਇਸ਼।
ਓਕੇ, ਇਸ ਤੋਂ ਪਹਿਲਾਂ?
ਇਸ ਤੋਂ ਪਹਿਲਾਂ ਅਸੀਂ ਪਿੰਡ ਸੀ ਜੀ, ਰਾਣੀਪੁਰ ਰਹਿੰਦੇ।
ਓਕੇ ਓਕੇ ਓਕੇ, ਤਾਂ ਫਿਰ ਮੋਟਾ ਮੋਟਾ ਤੁਹਾਡਾ ਉਹ ਕੋਠੀਆਂ ਬਣਾ ਕੇ ਵੇਚਣ ਵਾਲਾ ਕੰਮ ਤੇ ਨਹੀਂ ਨਾ ਹੋਇਆ?
ਨਹੀਂ ਨਹੀਂ, ਉਹ ਨਹੀਂ ਹੈਗਾ ਜੀ ਸਾਡਾ।
ਮੈਂ ਉਹੀ ਥੋੜ੍ਹਾ ਜਿਹਾ ਨਾ ਕਲੀਅਰ ਕਰਦਾ ਪਿਆ ਸੀ ਕਿ ਕਿਉਂਕਿ ਬਣਾ ਕੇ ਵੇਚਣ ਵਾਲਾ ਜਿਹਦਾ ਕੰਮ ਹੋਏ ਨਾ ਪ੍ਰੋਫੈਸ਼ਨਲੀ, ਉਹ ਜ਼ਿਆਦਾ ਕਰਕੇ ਮਾਰਕੀਟ 'ਚ ਹਵਾ ਹੀ ਹੁੰਦੀ ਵੀ ਉਹ ਵਧੀਆ ਨਹੀਂ ਸਮਾਨ ਪਾਉਂਦੇ ਹੈ ਨਾ ਉਹ ਆ।
ਨਹੀਂ ਨਹੀਂ, ਇੱਥੇ ਤਾਂ ਅਸੀਂ ਰਹਿੰਦੇ ਪਏ ਜੀ, 10-11 ਸਾਲ ਹੋ ਗਏ।
ਅੱਛਾ, ਕੋਈ ਇਹਦੀ ਕੰਸਟਰਕਸ਼ਨ ਬਾਰੇ ਥੋੜ੍ਹੀਆਂ ਗੱਲਾਂ ਦੱਸੋ ਵੀ ਹੈ ਨਾ, ਕਿਸ ਤਰ੍ਹਾਂ ਬਣਾਈ, ਕੀ ਕੀ ਪਾਇਆ ਜੇ ਵਿੱਚ, ਥੋੜ੍ਹਾ ਹੋਰ ਖਰੀਦਦਾਰ ਨੂੰ ਥੋੜ੍ਹੀ ਨਾ ਹੋਰ ਭਰੋਸਾ ਜਿਹਾ ਹੋ ਜਾਂਦਾ ਵੀ ਹਾਂ ਵਧੀਆ ਚੀਜ਼ ਲੈਣ ਲੱਗੇ ਹਾਂ।
ਕੰਸਟਰਕਸ਼ਨ ਸਾਰੀ ਵਧੀਆ ਹੋਈ ਆ ਜੀ, ਕੰਸਟਰਕਸ਼ਨ ਤਾਂ ਸਾਰੀ 2011-12 ਦੀ ਹੋਈ। ਥੱਲੜਾ ਪੋਰਸ਼ਨ ਜਿਹੜੀ ਤੁਹਾਨੂੰ ਵੀਡੀਓ ਭੇਜੀ, ਉਹ ਸਾਰਾ ਰੈਨੋਵੇਟ ਕੀਤਾ ਸੀ 2 ਕੁ ਸਾਲ ਸਾਲ ਡੇਢ ਸਾਲ ਪਹਿਲਾਂ।
ਓਕੇ।
2022-23 'ਚ ਅਸੀਂ ਸ਼ਿਫਟ ਹੋਏ ਜੀ ਦੁਬਾਰਾ ਫਿਰ।
ਅੱਛਾ ਅੱਛਾ।
ਹਾਂਜੀ, ਉੱਪਰਲਾ ਪੋਰਸ਼ਨ ਤੁਸੀਂ ਦੇਖਿਆ ਹੋਣਾ ਸਿੰਪਲ ਜਿਹਾ ਹੀ ਆ, ਥੱਲੇ ਅਸੀਂ ਸਾਰਾ ਰੈਨੋਵੇਟ ਕੀਤਾ ਵਧੀਆ, ਡੋਰ ਡੂਰ ਵਧੀਆ, ਸਾਰਾ ਕੁਛ ਸੀਲਿੰਗ ਸੂਲਿੰਗ ਕਰਾ ਕੇ ਕਿਚਨ ਬਣਾਈ, ਸਾਰਾ ਇੱਦਾਂ ਦਾ ਕੰਮ ਕੀਤਾ।
ਹਾਂਜੀ। ਹੂੰ ਹੂੰ ਹੂੰ। ਅੱਛਾ ਭਾਜੀ, ਇੱਕ ਗੱਲ ਦੱਸੋ, ਜਿੱਦਾਂ ਤੁਹਾਡਾ ਕੰਮ ਹੈ ਇੱਦਾਂ ਕੰਸਟਰਕਸ਼ਨ ਦਾ, ਤੁਹਾਨੂੰ ਕਿੰਨਾ ਕੁ ਸਸਤਾ ਪੈ ਜਾਂਦਾ ਇਹਦਾ ਆਮ ਬੰਦੇ ਮੈਂ ਮੰਨ ਲਓ ਬਣਾਉਣੀ ਹੋਏ ਤੇ ਤੁਸੀਂ ਬਣਾਉਣੀ ਹੈ, ਮਟੀਰੀਅਲ ਦਾ ਜਾਂ ਲੇਬਰ ਦਾ ਜਾਂ ਜਿੱਦਾਂ ਹੋਣੀ ਹੈ ਜਾਣਕਾਰੀ ਦਾ, ਉਹਦੇ ਨਾਲ ਕਿੰਨਾ ਕੁ ਫਰਕ ਪੈ ਜਾਂਦਾ?
ਹਾਂਜੀ। ਉਹਦਾ ਫਰਕ ਹੁੰਦਾ ਹੀ ਹੈ ਜੀ ਥੋੜ੍ਹਾ ਬਹੁਤ, 10-20 10% ਦਾ ਲਾ ਲਓ।
10-20% ਤੁਹਾਨੂੰ ਸਹੀ ਚੀਜ਼ ਸਸਤੀ ਮਿਲ ਜੇਗੀ।
ਹਾਂਜੀ, ਕੁਛ ਚੀਜ਼ਾਂ ਸਸਤੀਆਂ ਮਿਲ ਜਾਂਦੀਆਂ, ਕੁਛ ਮਟੀਰੀਅਲ ਦਾ ਹਿਸਾਬ ਸਿਸਟਮ ਹੁੰਦਾ ਕਿੱਦਾਂ ਲਿਆਉਣਾ।
ਹਾਂ, ਉਹ ਤੇ ਹੈ।
ਹਾਂਜੀ।
ਕੰਮ ਤੇ ਔਖਾ ਹੀ ਵੈਸੇ ਆਪਣਾ ਘਰ ਬਣਾਉਣਾ।
ਉਹ ਤਾਂ ਹੈ ਹੀ ਹੈ। ਹਾਂਜੀ।
ਸਭ ਤੋਂ ਔਖਾ ਕਹਿੰਦੇ ਦੁਨੀਆ ਦੇ ਉੱਤੇ ਕੰਮ ਇਹੀ ਹੈ ਵੀ ਆਪਣਾ ਘਰ ਬਣਾਉਣਾ।
ਬਿਲਕੁਲ ਜੀ ਬਿਲਕੁਲ।
ਹਾਂ, ਚਲੋ ਵਧੀਆ ਜੀ। ਤੁਸੀਂ ਇਹਦਾ ਲਾਸਟ ਪ੍ਰਾਈਸ ਕੀ?
ਲਾਸਟ ਪ੍ਰਾਈਸ ਤਾਂ ਹੁਣ ਚਲੋ ਮੌਕੇ 'ਤੇ ਕਰ ਲਾਂਗੇ ਜੇ ਕੋਈ ਗਾਹਕ ਦਾ ਫੋਨ ਆਊਗਾ ਤਾਂ ਜੀ।
ਨਹੀਂ, ਉਹ ਫੋਨ 'ਤੇ ਤੁਹਾਨੂੰ ਤਾਂ ਹੀ ਆਏਗਾ, ਅਗਲੇ ਦੀ ਰੇਂਜ 'ਚ ਹੋਏਗਾ। ਮੰਨ ਲਓ ਤੁਸੀਂ ਕੋਈ ਲਾ ਕੇ ਬੈਠੇ ਹੋਵੋ 1 ਕਰੋੜ 20 ਲੱਖ, ਅਗਲਾ ਗਾਹਕ ਹੋਏ 30 ਲੱਖ ਵਾਲਾ, ਉਹ ਹਰ ਇੱਕ ਨੇ ਫੋਨ ਕਰ ਕਰਕੇ ਥੋੜ੍ਹੀ ਪੁੱਛਣਾ ਤੁਹਾਨੂੰ। ਲੱਖ,
71 ਜੀ, 71।
ਹਾਂ, 73, ਠੀਕ ਹੈ।
71 ਜੀ, 71।
71, 71, ਠੀਕ ਹੈ। ਅਤੇ ਛੱਡਣਾ ਕਿੱਥੇ ਆ?
ਛੱਡਾਂਗੇ ਵੈਸੇ ਤਾਂ ਹੈ ਮੰਨ ਜੇ ਉਹ 66 67 ਲੱਖ ਤੱਕ।
ਓਕੇ, ਅੱਛਾ, ਇੱਕ ਗੱਲ ਹੈ ਭਾਜੀ, ਜਿਹੜਾ ਪ੍ਰਾਪਰਟੀ ਦੀ ਮਾਰਕੀਟ ਹੈ ਉਹਦੇ ਵਿੱਚ ਉਹ 10 5 7 ਲੱਖ ਵੱਧ ਹੀ ਕਿਉਂ ਰੱਖ ਕੇ ਚੱਲਦੇ ਆ? ਜਿੱਦਾਂ ਮੰਨ ਲਓ ਤੁਸੀਂ ਆਪਣਾ ਮਨ 'ਤੇ ਬਣਾਇਆ ਹੋਇਆ 65 66 ਵੀ ਅਸੀਂ ਕੱਢ ਦੇਣੀ, ਠੀਕ ਹੈ ਨਾ, ਅਤੇ ਤੁਸੀਂ ਮੂੰਹੋਂ ਕਹਿ ਰਹੇ 71 ਲੱਖ, ਇੱਕੋ ਹੀ ਰੇਟ ਕਿਉਂ ਨਹੀਂ?
ਉਹ ਇੱਦਾਂ ਤਾਂ ਹਾਂ,
ਇੱਕੋ ਹੀ ਲਓ ਵੀ ਜਾਇਜ਼ ਰੇਟ ਰੱਖੋ ਵੀ ਬਿਲਕੁਲ ਜਾਇਜ਼ ਆ ਇਹ, ਇਸ ਤੋਂ ਘੱਟ ਸਸਤੀ ਨਹੀਂ ਮਿਲ ਸਕਦੀ।
ਇਹ ਇੱਦਾਂ ਦਾ ਤੁਸੀਂ
ਅਤੇ ਭਾਜੀ ਉੱਥੇ ਟਿਕ ਜਾਓ, ਫਿਰ ਕਹੋ ਜੀ ਆਹ ਮੈਂ ਤਾਂ 62 ਲੱਖ ਲਾ ਤਾ ਜੇ, ਇਹ ਤੋਂ ਚਵਾਨੀ ਨਹੀਂ ਘਟਣੀ, ਜਿਹਨੇ ਲੈਣੀ ਲੈ ਲਓ, ਨਹੀਂ ਤੇ ਜਿਹਨੂੰ ਹੈ ਨਾ ਜਿਹਨੂੰ ਸਮਝ ਆਏਗੀ ਚੀਜ਼ ਦੀ ਉਹ ਲੈ ਲਏਗਾ।
ਇਹ ਹੁਣ ਜਿਹੜਾ Punjab ਹੋ ਗਿਆ ਜਾਂ ਇੰਡੀਆ ਹੋ ਗਿਆ, ਇੱਥੇ ਬਾਰਗੇਨਿੰਗ ਦੀ ਹਰ ਬੰਦੇ ਨੂੰ ਆਦਤ ਪਈ ਹੈ ਜੀ।
ਆਦਤ ਪਈ, ਸਹੀ ਗੱਲ, ਮਜ਼ਾ ਨਹੀਂ ਆਉਂਦਾ ਨਾ, ਮਜ਼ਾ ਨਹੀਂ ਆਉਂਦਾ ਵੀ ਘਟਾਈ ਤਾਂ ਹੈ ਹੀ ਨਹੀਂ ਕੁਛ।
ਜੇ ਤੁਸੀਂ ਜਾਇਜ਼ ਰੇਟ ਵੀ ਮਜ਼ਾ ਨਹੀਂ ਆਉਂਦਾ ਉੱਦਾਂ। ਹਾਂ, ਬਿਲਕੁਲ।
ਠੀਕ ਆ, ਠੀਕ ਆ। ਚਲੋ ਆਪਾਂ ਐਂ ਕਰਦੇ ਹਾਂ, ਆਪਾਂ ਇਹਦਾ ਕਿੰਨਾ ਕਿੰਨਾ ਲਿਖ ਦਈਏ? 65 ਲਿਖ ਦਈਏ, 66 ਲਿਖ ਦਈਏ, 67 ਲਿਖ ਦਈਏ, ਬੋਲੋ। ਅੱਗੋਂ ਫਿਰ ਸ਼ਾਨੀ ਘੱਟ ਲਾ ਲਿਓ ਜਰਾ ਵੀ 50,000 ਲੱਖ ਜਿਹੜਾ ਹੈ ਨਾ ਉਹ ਮਜ਼ੇ ਵਾਲਾ ਲੱਖ ਕੁ ਰੁਪਈਆ ਉਹ ਛੱਡ ਲਿਓ। 66 ਲਿਖ ਦਈਏ, 65 ਦੀ ਵਿਕ ਜੂਗੀ।
68 ਕੁ ਲਿਖ ਦਿਓ ਚਲੋ, 68 ਲਿਖ ਦਿਓ।
ਚਲੋ 68 ਲਿਖ ਦਈਏ ਤੇ ਉਹ ਮਤਲਬ ਲੱਖ 2 ਲੱਖ ਤੋਂ ਹੈ ਨਾ ਉਹ ਮਜ਼ਾ ਦੇ ਦਿਓਗੇ ਫਿਰ, ਉਹ ਲੱਖ 2 ਲੱਖ ਦਾ ਪਿਆ ਲੈ ਛੱਡ ਤੇ ਨੇ
ਹਾਂਜੀ, ਉਹ ਇੰਨਾ ਕੁ ਤਾਂ ਕਰਨਾ ਹੀ ਹੁੰਦਾ ਜੀ ਕੋਈ ਵੀ ਆਉਂਦਾ ਤਾਂ।
ਆਹ ਇਹਨਾਂ ਦੇ। ਚਲੋ ਹਾਂ ਠੀਕ ਆ, ਅਗਲੇ ਦਾ ਖਰਚਾ ਵੀ ਹੋਣਾ, ਵੱਡੀ ਰਕਮ ਵੀ ਹੁੰਦੀ ਹੈ ਕਾਫੀ ਹੈ ਨਾ, ਇੱਕਦਮ ਪੈਸੇ ਇੰਨੇ। ਚਲੋ ਠੀਕ ਆ ਭਾਜੀ, ਅਸੀਂ ਇਹਦਾ 68 ਲਿਖ ਦਿਆਂਗੇ ਅਤੇ ਬਾਕੀ ਮੈਨੂੰ ਲੱਗਦਾ ਤੁਸੀਂ ਪ੍ਰੀਪੇਅਰਡ ਜੇ ਵੀ 66 67 ਦੀ ਦੇ ਦਿਆਂਗੇ, ਹੈ ਨਾ।
ਹਾਂ, ਹਾਂਜੀ ਹਾਂਜੀ,
ਹਾਂ ਚਲੋ ਜਿੱਥੇ ਕੁ ਬਣ ਜੇ ਗੱਲ ਜਾਂ ਇਸ ਤਰ੍ਹਾਂ ਹੈ ਨਾ, ਕਈ ਕਈ ਪਾਰਟੀਆਂ ਵਧੀਆ ਹੁੰਦੀਆਂ ਜਾਂ ਕੁਛ, ਤੁਹਾਨੂੰ ਵੀ ਲੱਗ ਜਾਂਦਾ ਹਫ਼ਤੇ 10 ਦਿਨਾਂ 20 ਦਿਨਾਂ ਮਹੀਨੇ 'ਚ ਕੀ ਕੀ ਰਿਸਪੌਂਸ ਆ ਰਿਹਾ, ਲੋਕੀ ਕਿੰਨੇ ਕੁ ਪੈਸੇ ਇਸ ਜਗ੍ਹਾ 'ਤੇ ਭਰਦੇ ਪਏ ਆ, ਹੈ ਨਾ। ਬਾਕੀ ਤੁਸੀਂ ਕੰਸਟਰਕਸ਼ਨ ਦੇ ਵਿੱਚ ਜੇ ਤੁਹਾਨੂੰ ਥੋੜ੍ਹਾ ਆਈਡੀਆ ਹੈ ਹੀ ਹੈ ਵੀ ਇਹਦੇ ਕਿੰਨੇ ਕੁ ਸਾਨੂੰ ਪੈਸੇ ਮਿਲਣੇ ਆ, ਹੈ ਨਾ।
ਬਿਲਕੁਲ ਜੀ। ਹਾਂਜੀ ਹਾਂਜੀ।
ਓਕੇ ਓਕੇ, ਠੀਕ ਆ। ਅੱਛਾ, ਹੋਰ ਕੋਈ ਗੱਲ ਭਾਈ ਤੁਸੀਂ ਦੱਸਣੀ ਹੋਏ ਕੋਠੀ ਦੇ ਬਣਾਉਣ ਬਾਰੇ ਜਾਂ ਇਹਦੇ ਇਸ ਜਗ੍ਹਾ ਬਾਰੇ ਜਾਂ ਕਲੋਨੀ ਬਾਰੇ, ਹੈ ਨਾ?
ਨਹੀਂ, ਕੁਛ ਨਹੀਂ, ਬਾਕੀ ਕਾਰਪੋਰੇਸ਼ਨ ਦਾ ਏਰੀਆ ਸ਼ਹਿਰ ਦਾ, ਗਲੀਆਂ ਨਾਲੀਆਂ ਪੱਕਾ ਸਭ ਕੁਛ, ਸੀਵਰੇਜ ਪਏ ਹੋਏ ਆ, ਸਾਰਾ ਕੁਛ ਜਿੱਦਾਂ ਸ਼ਹਿਰਾਂ 'ਚ ਹੁੰਦਾ ਹੀ ਆਮ ਮੀਡੀਅਮ ਜਿਹੀਆਂ ਕਲੋਨੀਆਂ ਜਿੱਦਾਂ ਵਾ ਮਤਲਬ ਉੱਦਾਂ।
ਹਾਂਜੀ ਹਾਂ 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 ਹਾਂ। ਇਹ ਤੁਹਾਡੀ ਵਾਲੀ ਕਲੋਨੀ ਜਿਹੜੀ ਕਿੰਨੇ ਕੁ ਪਰਸੈਂਟ ਵਸੀ ਹੋਈ ਹੈ?
ਇਹ ਲਗਭਗ 80% ਵਸੀ ਹੋਈ ਹੈ ਜੀ ਹੁਣ।
ਓਕੇ, ਇੱਕ ਹੋਰ ਇੰਪੋਰਟੈਂਟ ਚੀਜ਼, ਤੁਹਾਡਾ ਘਰ ਕੋਈ ਕੋਰਨਰ 'ਤੇ ਜਾਂ ਕੁਛ ਇਸ ਤਰ੍ਹਾਂ ਦੀ ਚੀਜ਼ ਹੈਗੀ?
ਹਾਂ, ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ।
ਠੀਕ ਹੈ, ਅਤੇ ਇਹਦਾ ਮੂੰਹ ਕਿਹੜੇ ਪਾਸੇ ਨੂੰ ਹੈ?
ਇਹ ਆਪਣੇ ਈਸਟ ਵੈਸਟ ਸਾਊਥ ਨੂੰ ਜੀ।
ਸਾਊਥ ਨੂੰ, ਠੀਕ ਹੈ, ਦੱਖਣ ਵੱਲ ਨੂੰ ਮੂੰਹ ਹੈ, ਠੀਕ ਹੈ, ਠੀਕ ਹੈ।
ਹਾਂਜੀ, ਦੱਖਣ, ਹਾਂਜੀ ਦੱਖਣ।
ਵੈਸੇ ਤਾਂ ਦੱਖਣ ਵਾਲਾ ਵਧੀਆ ਹੁੰਦਾ।
ਉਹ ਹਰ ਕਿਸੇ ਦੀ ਆਪਣੀ ਚੋਇਸ ਹੈ, ਕਿਸੇ ਨੂੰ ਦੱਖਣ ਵਧੀਆ ਲੱਗਦਾ, ਕਿਸੇ ਨੂੰ ਕੁਛ ਵਧੀਆ ਲੱਗਦਾ।
ਹਾਂ, ਹਾਂਜੀ, ਬਿਲਕੁਲ।
ਸਹੀ ਗੱਲ ਹੈ, ਇਹ ਭੁਲੇਖੇ ਹੀ ਨੇ, ਜਿੰਨੇ ਮਰਜ਼ੀ ਚਲੋ ਪਾਲ ਲਓ, ਕਿਉਂਕਿ ਚਾਰੇ ਪਾਸੇ ਚਾਰੇ ਦਿਸ਼ਾਵਾਂ ਦੇ ਵਿੱਚ ਹੈ ਨਾ ਲੋਕੀ ਰਹਿੰਦੇ ਵੀ ਨੇ, ਕੰਮ ਵੀ ਕਰਦੇ ਨੇ ਹੈ ਨਾ, ਦਫ਼ਤਰ ਵੀ ਨੇ, ਦੁਕਾਨਾਂ ਵੀ ਨੇ। ਬਾਜ਼ਾਰ ਦੇ ਇੱਕ ਪਾਸੇ ਇੱਕ ਦਾ ਲਹਿੰਦੇ ਵੱਲ ਨੂੰ ਮੂੰਹ, ਦੂਜਾ ਸਾਰੇ ਬਾਜ਼ਾਰ ਚੜ੍ਹਦੇ ਵੱਲ ਨੂੰ ਹੁੰਦਾ।
ਚੜ੍ਹਦੇ ਵੱਲ ਹੁੰਦਾ, ਬਿਲਕੁਲ।
ਸਹੀ ਹੈ। ਤੇ ਜਿਹੜੀ ਗਲੀ ਉਹ ਕਿੰਨੀ ਚੌੜੀ ਜੇ?
ਗਲੀ ਹੋਣੀ ਹੈ ਜੀ ਬਸ 28 ਫੁੱਟੀ ਹੈ ਜੀ।
28 ਫੁੱਟੀ ਹੈ, ਠੀਕ ਹੈ। ਤੇ ਇਹਦਾ ਮਤਲਬ ਗੱਡੀ ਗੁੱਡੀ ਲਾਉਣ ਦੀ ਕੋਈ ਖਾਸ ਦਿੱਕਤ ਤੇ ਨਹੀਂ?
ਨਹੀਂ ਨਹੀਂ, ਗੱਡੀ ਕੋਈ ਨਹੀਂ, ਅੰਦਰ ਲੱਗ ਜਾਂਦੀਆਂ ਦੋ ਗੱਡੀਆਂ।
ਦੇਖੋ, ਜਿਹਨੇ 60-70 ਲੱਖ ਰੁਪਈਆ ਖਰਚਣਾ, ਉਹਦੇ ਕੋਲ ਇੱਕ ਜਾਂ ਦੋ ਗੱਡੀਆਂ ਵੀ ਹੋਣਗੀਆਂ, ਨੈਚੁਰਲੀ ਗੱਲ।
ਅੰਦਰ ਦੋ ਗੱਡੀਆਂ ਲੱਗ ਜਾਂਦੀਆਂ।
ਅੰਦਰ ਲੱਗ ਜਾਂਦੀਆਂ, ਫਿਰ ਤਾਂ ਵਧੀਆ, ਠੀਕ ਹੈ। ਤੇ ਇਹ 'ਤੇ ਕੋਈ ਲੋਨ ਜਾਂ ਕੋਈ ਰਗੜਾ ਝਗੜਾ ਕੋਈ ਹੋਰ ਇਹਦਾ?
ਨਹੀਂ ਨਹੀਂ, ਕੁਛ ਨਹੀਂ।
ਕੁਛ ਨਹੀਂ, ਕਲੀਅਰ ਟਾਈਟਲ, ਰਜਿਸਟਰੀ ਤੁਹਾਡੇ ਨਾਂ 'ਤੇ?
ਹਾਂਜੀ ਹਾਂਜੀ।
ਓਕੇ, ਕਾਗਜ਼ ਪੱਤਰ ਸਾਰੇ ਪੂਰੇ?
ਹਾਂਜੀ ਹਾਂਜੀ, NOC ਵਗੈਰਾ ਹੈ ਨਹੀਂ ਜੀ, NOC ਨਕਸ਼ਾ ਵਗੈਰਾ ਜੋ ਉਹ ਹੈ ਨਹੀਂ। ਉੱਦਾਂ ਰਜਿਸਟਰੀ ਵਗੈਰਾ, ਹਾਂਜੀ, ਉਹ ਹੈ ਨਹੀਂ ਕੁਛ ਵੀ, ਕਿਉਂਕਿ ਇਹ ਏਰੀਆ ਕਾਰਪੋਰੇਸ਼ਨ ਤੋਂ ਬਾਹਰ ਸੀਗਾ ਜੀ ਪਹਿਲਾਂ, ਹੁਣ 5 ਕੁ ਸਾਲ ਹੀ ਹੋਇਆ ਕਾਰਪੋਰੇਸ਼ਨ ਦਾ ਏਰੀਆ ਬਣਿਆ।
ਉਹ ਨਹੀਂ ਹੈ? ਓਕੇ। ਹਾਂ, ਉਹ ਤਾਂ ਚਲੋ ਜਿਹੜੀ ਬਣੀ ਹੈ ਪਹਿਲਾਂ ਦੀ ਚੀਜ਼।
ਹਾਂਜੀ, ਇਹ ਪਹਿਲਾਂ ਦੀਆਂ ਬਣੀਆਂ ਹੋਈਆਂ ਹੁਣ।
ਠੀਕ, ਹਾਂ, ਉਹ ਤਾਂ ਚਲੋ ਕਲੋਨੀ ਸਾਰੀ ਦੇ ਨਾਲ ਹੀ ਹੈ ਜੇ ਹੈ ਨਾ, ਨਕਸ਼ਾ ਕਿਸੇ ਨੇ ਪਾਸ ਕਰਾਉਣਾ ਹੋਵੇ ਜੇ।
NOC ਨਕਸ਼ੇ ਤੇ, ਹਾਂਜੀ। ਹਾਂਜੀ ਹਾਂਜੀ, ਉਹ ਤਾਂ ਜੇ ਅਗਲੇ ਨੇ ਕਰਾਉਣਾ ਤਾਂ ਆਪਣੀ ਮਰਜ਼ੀ ਨਾਲ ਕਰਾ ਲਵੇ, ਨਹੀਂ ਤਾਂ ਉੱਥੇ ਰਜਿਸਟਰੀ ਹੋ ਜਾਂਦੀ ਹੈ, ਥੋੜ੍ਹੇ ਪੈਸੇ ਵੱਧ ਲੱਗਦੇ, 10-20 ਹਜ਼ਾਰ ਰੁਪਇਆ ਦੇ ਕੇ ਤਾਂ ਰਜਿਸਟਰੀ ਕਰਾਓ ਆਪਣੀ, ਤਾਂ ਠੀਕ ਠਾਕ ਹੈ ਜੀ।
ਹਾਂ, ਬਿਲਕੁਲ ਬਿਲਕੁਲ, ਉਹ ਸਭ ਤੋਂ ਵਧੀਆ ਜੀ। ਚਲੋ ਠੀਕ ਹੈ ਸਰ, ਤੁਹਾਡੇ ਨਾਲ ਕੋਈ ਹੋਰ ਜਾਣਕਾਰੀ ਲੈਣੀ ਹੋਈ ਤਾਂ ਫਿਰ ਮੈਂ ਦੁਬਾਰਾ ਕਾਲ ਕਰਾਂਗਾ।
ਹਾਂ।
ਕਰਕੇ ਕੰਪਲੀਟ ਕੰਮ ਸਾਡੀ ਇੱਕ ਟੀਮ ਤੁਹਾਨੂੰ ਕੰਟੈਕਟ ਕਰੇਗੀ।
ਠੀਕ।
ਇੱਕ ਨਾ ਤੁਹਾਨੂੰ ਹੋਰ ਇੰਪੋਰਟੈਂਟ ਚੀਜ਼ ਦੱਸਣੀ ਸੀ ਕਿ ਸਾਡੇ ਨਾਂ 'ਤੇ ਨਾ ਕਈ ਵਾਰੀ ਉਹ ਕਰਦੇ ਆ ਫਰੋਡ ਕਾਲ ਕੋਈ ਆ ਜਾਂਦੀ ਹੈ, ਫਰੋਡ ਕਾਲ ਕੋਈ ਆ ਜਾਂਦੀ ਹੈ, ਠੀਕ ਹੈ। ਇਹ ਮੇਰਾ ਨੰਬਰ ਹੈ, ਇਸੇ ਨੰਬਰ ਤੋਂ ਜਿਹੜੀ ਕਾਲ ਆਏਗੀ ਆਏਗੀ, ਠੀਕ ਹੈ।
ਠੀਕ।
ਇਹਦੀਆਂ 5 ਦਿਨ ਟੀਮ ਨੂੰ ਬਣਾਉਂਦਿਆਂ ਲੱਗ ਜਾਂਦੇ, ਸਾਰਾ ਇਹਨੂੰ ਤਿਆਰ ਕਰਦਿਆਂ ਸਾਰਾ ਕੁਛ ਹੋ ਜਾਂਦਾ ਹੈ, ਠੀਕ ਹੈ। ਹਾਂ, ਬਾਕੀ ਜਦੋਂ ਚੜ੍ਹ ਜਾਏਗੀ ਫਿਰ ਤੁਹਾਨੂੰ ਸਾਰਾ ਲਿੰਕ ਵਗੈਰਾ ਭੇਜ ਦਿਆਂਗੇ, ਫਿਰ ਤੁਸੀਂ ਆਪਣੇ ਉਹਦੇ 'ਚ, ਆਪਣੇ ਸਰਕਲ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਵੇਖੋ, ਦੋ ਫਗਵਾੜੇ ਦੀ ਇਹ ਪ੍ਰਾਪਰਟੀ ਤੇ ਨੈਚੁਰਲੀ ਗੱਲ ਕਿਸੇ ਨੇ ਨਾ ਅੰਮ੍ਰਿਤਸਰੋਂ ਲੈਣ ਆਉਣਾ, ਨਾ ਕਿਸੇ ਨੇ ਬਠਿੰਡੇ ਤੋਂ ਲੈਣੀ ਹੈ, ਠੀਕ ਹੈ ਨਾ।
ਠੀਕ ਠੀਕ।
ਤੁਸੀਂ ਆਪਣੇ ਸ਼ੇਅਰ 'ਚ ਇਹਨੂੰ ਵੱਧ ਤੋਂ ਵੱਧ ਜੋ ਸ਼ੇਅਰ ਕਰੋਗੇ ਨਾ, ਉਹਦੇ ਨਾਲ ਮੈਕਸੀਮਮ ਰਿਸਪੋਂਸ ਆਏਗਾ।
ਹਾਂਜੀ ਹਾਂ। ਠੀਕ ਠੀਕ।
ਹਾਂ, ਠੀਕ ਹੈ ਜੀ, ਓਕੇ।
अगर आप भी अपनी एड फ्री में हमारे चैनल LeLe DeDe पर लगवाना चाहते हैं तो उठाए अपना फोन, बनाइए एक प्यारी सी वीडियो और हमें दिए गए व्हाट्सएप नंबर पर भेज दीजिए। यहाँ पर कुछ भी LeLe DeDe।
ਜੇਕਰ ਤੁਸੀਂ ਵੀ ਆਪਣੀ ਪ੍ਰਾਪਰਟੀ ਦੀ ਖਰੀਦ ਵੇਚ ਸੰਬੰਧੀ ਸਾਡੇ ਚੈਨਲ ਰਾਹੀਂ ਐਡ ਇਸ਼ਤਿਹਾਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਸਕਰੀਨ ਤੇ ਚੱਲ ਰਹੇ WhatsApp number 700 ਪੂਰਾ 922 1354, ਦੁਬਾਰਾ ਸੁਣੋ, 700 ਪੂਰਾ 922 1354, 7009221354। ਇਸ ਨੰਬਰ ਤੇ ਆਪਣੀ ਵੀਡੀਓ, 5-7 ਫੋਟੋਆਂ, ਪੂਰੀ ਜਾਣਕਾਰੀ WhatsApp ਤੇ ਭੇਜ ਦਿਓ ਜੀ। ਇਹ ਸੇਵਾ ਬਿਲਕੁਲ ਮੁਫਤ ਹੈ ਜੀ। ਧੰਨਵਾਦ।